ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਗੁਰੂ ਮਹਾਰਾਜ ਕਿਰਪਾ ਕਰੇ। ਤੇ ਇਹ ਜੋ ਬੇਨਤੀਆਂ ਨੇ ਬਾਬਾ ਗੁਲਾਬ ਸਿੰਘ, ਜੋ ਉਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਕੰਟਰੋਵਰਸੀ ਬਹੁਤ ਜ਼ਿਆਦਾ ਚੱਲ ਰਹੀ ਹੈ, ਤੇ ਐਸੇ ਹੀ ਕੰਟਰੋਵਰਸੀ ਦੇ ਵਿੱਚ ਜਦੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਹੈ ਤੇ ਉਸ ਤੋਂ ਬਾਅਦ ਸੰਗਤ ਦਾ ਨਜ਼ਰੀਆ ਜੋ ਹੈ ਉਹ ਜਥੇਦਾਰ ਸਾਹਿਬ ਦੇ ਉੱਪਰ ਆ ਜਾਂਦਾ ਹੈ ਕਿ ਹੁਣ ਜਥੇਦਾਰ ਸਾਹਿਬ ਕੀ ਫੈਸਲਾ ਲੈਣਗੇ, ਕਿਉਂਕਿ ਆਪਣੇ ਚੱਲਦੇ ਸਟੇਜ ਦੇ ਉੱਪਰ ਆਪਣੀ ਜ਼ੁਬਾਨ ਦੇ ਵਿੱਚੋਂ ਸ਼ਬਦਾਵਲੀ ਤਾਂ ਕਰ ਬੈਠਾ ਬਾਬਾ ਗੁਲਾਬ ਸਿੰਘ, ਪਰ ਕੀਤੀ ਹੋਈ ਸ਼ਬਦਾਵਲੀ ਇਸ ਨੂੰ ਬੜੀ ਹੀ ਮਹਿੰਗੀ ਪੈ ਗਈ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਨੇ ਗੁਲਾਬ ਸਿੰਘ ਨੂੰ ਸਿੱਧਾ ਜਵਾਬ ਦੇ ਦਿੱਤਾ। ਤੇ ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਇਸ ਵਿਸ਼ੇ ਤੇ ਕੀ ਵਿਚਾਰ ਹੈ, ਉਹਨਾਂ ਦਾ ਕੀ ਬਿਆਨ ਸਾਹਮਣੇ ਆਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਬੇਹੱਦ ਸੁਰੀਲੀ ਅਤੇ ਮਿੱਠੀ ਆਵਾਜ਼ ਦੇ ਮਾਲਕ ਬਾਬਾ ਗੁਲਾਬ ਸਿੰਘ ਦੇ ਬਾਰੇ। ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਜੋ ਕਿ ਇਸ ਵਕਤ ਕਾਫੀ ਜ਼ਿਆਦਾ ਨੌਜਵਾਨਾਂ ਨੂੰ ਵੀ ਉਹਨਾਂ ਨੇ ਪ੍ਰਭਾਵਿਤ ਕੀਤਾ ਹੈ, ਕਿਉਂਕਿ ਉਹਨਾਂ ਦੀ ਇੰਨੀ ਮਿੱਠੀ ਆਵਾਜ਼, ਹਰ ਕੋਈ ਉਹਨਾਂ ਦੀ ਮਿੱਠੀ ਆਵਾਜ਼ ਦਾ ਕਾਇਲ ਹੈ। ਪਰ ਮਿੱਠੀ ਆਵਾਜ਼ ਵੀ ਕੀ ਕਰੇ ਜਦੋਂ ਅਕਸਰ ਹੀ ਇਨਸਾਨ ਆਪਣੀ ਉਸੇ ਹੀ ਜ਼ੁਬਾਨ ਦੇ ਵਿੱਚੋਂ ਕੁਝ ਐਸੀ ਸ਼ਬਦਾਵਲੀ ਕੱਢ ਦਿੰਦਾ ਹੈ ਤੇ ਉਹੀ ਜ਼ੁਬਾਨ ਜੋ ਕਿ ਮਹਿਲਾਂ 'ਤੇ ਬਿਠਾ ਦਿੰਦੀ ਹੈ, ਉਹੀ ਜ਼ੁਬਾਨ ਹਾਰ ਪਵਾ ਦਿੰਦੀ ਹੈ, ਉਹੀ ਜ਼ੁਬਾਨ ਛਿੱਤਰ ਪਵਾ ਦਿੰਦੀ ਹੈ। ਇਹ ਗੱਲ ਬਿਲਕੁਲ ਸੱਚੀ ਅਤੇ ਸਟੀਕ ਹੈ। ਤੇ ਸਾਧ ਸੰਗਤ ਜੀ, ਜੋ ਉਸਨੇ ਨਿਹੰਗ ਸਿੰਘਾਂ ਦੇ ਬਾਰੇ ਗਲਤ ਸ਼ਬਦਾਵਲੀ ਵਰਤੀ ਹੈ ਤੇ ਉਸੇ ਸ਼ਬਦਾਵਲੀ ਨੂੰ ਲੈ ਕੇ ਜੋ ਨਿਹੰਗ ਸਿੰਘ ਵਿਰੋਧ ਕਰ ਰਹੇ ਨੇ ਬਾਬਾ ਗੁਲਾਬ ਸਿੰਘ ਦਾ, ਤੇ ਸਾਰੇ ਇਹ ਕਹਿ ਰਹੇ ਨੇ ਜਿਵੇਂ ਪਹਿਲਾਂ ਬਾਬੇ ਗੁਲਾਬ ਸਿੰਘ ਦਾ ਸੋਧਾ ਲੱਗਿਆ ਸੀ ਤੇ ਉਸੇ ਤਰੀਕੇ ਦੇ ਨਾਲ ਦੁਬਾਰਾ ਫਿਰ ਉਸ ਦਾ ਸੋਧਾ ਲੱਗ ਜਾਵੇਗਾ ਜੇਕਰ ਉਹ ਮਾਫੀ ਨਾ ਮੰਗੀ ਤਾਂ। ਹੁਣ ਬਾਬਾ ਗੁਲਾਬ ਸਿੰਘ ਕਹਿੰਦਾ ਮੈਂ ਆਪਣੀ ਬੋਲੇ ਹੋਏ ਸ਼ਬਦਾਂ ਦੇ ਉੱਪਰ ਖੜ੍ਹਾ ਹਾਂ, ਕਿਉਂਕਿ ਬਾਬਾ ਗੁਲਾਬ ਸਿੰਘ ਨੇ ਇਹ ਕਿਹਾ ਸੀ ਕਿ ਹਰ ਕਿਸੇ ਨੂੰ Punjab ਹੀ ਦਿਖਦਾ ਹੈ, ਜੇ ਕਿਸੇ ਨੇ ਪਖੰਡਵਾਦ ਕਰਨਾ ਹੈ ਤੇ ਉਸ ਨੇ ਵਿੱਚ ਨਿਹੰਗ ਸਿੰਘਾਂ ਦਾ ਵੀ ਨਾਮ ਲੈ ਲਿਆ। ਤੇ ਨਿਹੰਗ ਸਿੰਘ ਤਾਂ ਇਹ ਕਹਿ ਰਹੇ ਨੇ ਕਿ ਬਾਬਾ ਗੁਲਾਬ ਸਿੰਘ ਖੁਦ ਪਖੰਡ ਕਰਦਾ ਹੈ। ਬਾਕੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।